ਉਹ ਬੰਦਾ ਜਿਹਦਾ ਨਾਂ ਸੁਣ ਕੇ ਲਾਹੌਰ ਤੋਂ ਦਿੱਲੀ ਤੇ ਕਾਬੁਲ ਤੱਕ ਦੀਆਂ ਫੌਜਾਂ ਕੰਬ ਜਾਂਦੀਆਂ ਸੀ, ਉਸ ਬੰਦੇ ਨੂੰ ਜਦੋਂ ਅਕਾਲ ਤਖਤ ਦੇ ਉੱਪਰ ਤਲਬ ਕੀਤਾ ਜਾਂਦਾ ਤਾਂ ਇਮਲੀ ਦੇ ਦਰਖਤ ਦੇ ਨਾਲ ਬੰਨ੍ਹ ਕੇ 21 ਕੋੜੇ ਮਾਰੇ ਜਾਂਦੇ ਆ। ਆਪਾਂ ਗੱਲ ਕਰ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦੀ, ਜਿਨ੍ਹਾਂ ਨੂੰ ਅਕਾਲੀ ਫੂਲਾ ਸਿੰਘ ਨੇ ਦਰਬਾਰ ਸਾਹਿਬ ਦੇ ਵਿੱਚ ਆਉਣ ਤੋਂ ਰੋਕ ਦਿੱਤਾ ਸੀ। ਫਿਰ ਜਦੋਂ ਸਜ਼ਾ ਸੁਣਾਈ ਜਾਂਦੀ ਹੈ ਤਾਂ ਇਹਨਾਂ ਨੂੰ ਅਕਾਲ ਤਖਤ ਦੇ ਸਾਹਮਣੇ ਇਮਲੀ ਦੇ ਦਰਖਤ ਦੇ ਨਾਲ ਬੰਨ੍ਹ ਲਿਆ ਜਾਂਦਾ। ਪਰ ਸਵਾਲ ਉੱਠਦਾ ਕਿ ਕਿਉਂ ਸਿੱਖਾਂ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਨੂੰ ਹਰਮੰਦਰ ਸਾਹਿਬ ਦੇ ਵਿੱਚ ਵੜਨ ਤੋਂ ਰੋਕ ਦਿੱਤਾ ਗਿਆ ਸੀ ਤੇ ਫਿਰ ਅਕਾਲ ਤਖਤ ਨੇ ਇੰਨੀ ਸਖਤ ਸਜ਼ਾ ਸੁਣਾਈ ਸੀ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਇਸੇ ਹੀ ਟੌਪਿਕ ਦੇ ਉੱਪਰ ਗੱਲ ਕਰਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਆਪਦੇ ਘਰ ਦੇ ਵਿੱਚ ਬੈਠੇ ਆਪਦੇ ਮੋਬਾਈਲ ਫੋਨ ਦੇ ਉੱਪਰ ਪੂਰੇ ਭਾਰਤ ਦੇ ਵਿੱਚ ਮੰਡੀਆਂ ਦੇ ਵਿੱਚ ਚੱਲ ਰਹੇ ਫਸਲਾਂ ਦੇ ਰੇਟ ਚੈੱਕ ਕਰਨਾ ਚਾਹੁੰਦੇ ਆ ਨਾ, ਤਾਂ KhetiVikaas app ਦਾ ਇਸਤੇਮਾਲ ਕਰਕੇ ਤੁਸੀਂ ਹਰ ਇੱਕ ਫਸਲ ਦੇ ਜਿਹੜੇ ਰੇਟ ਆ ਉਹ ਚੈੱਕ ਕਰ ਸਕਦੇ ਆ। ਤੇ ਨਾਲ ਹੀ ਇਹ ਐਪ ਨੂੰ ਮੈਂ ਖੁਦ ਆਪ ਇਸ ਤਰੀਕੇ ਦੇ ਨਾਲ ਡਿਜ਼ਾਈਨ ਕਰਕੇ ਬਣਾਇਆ ਕਿ ਵੱਧ ਤੋਂ ਵੱਧ ਕਿਸਾਨਾਂ ਦੀ ਮਦਦ ਹੋ ਸਕੇ। ਇਸੇ ਹੀ ਐਪ ਦੇ ਉੱਪਰ ਤੁਸੀਂ ਮਸ਼ੀਨਰੀ ਵਾਲੇ ਇਸ ਫੀਚਰ ਦਾ ਇਸਤੇਮਾਲ ਕਰਕੇ ਆਪਦੇ ਜਿਹੜੇ ਫ੍ਰੀ ਖੜੇ ਖੇਤੀ ਵਾਲੇ ਸੰਦ ਆ ਉਹਨਾਂ ਨੂੰ ਕਿਰਾਏ ਦੇ ਉੱਪਰ ਦੇ ਸਕਦੇ ਆ। ਤੇ ਰਿਕਾਰਡ ਵਾਲੇ ਇਸ ਫੀਚਰ ਦੇ ਉੱਪਰ ਤਾਂ ਤੁਸੀਂ ਆਪਦੀਆਂ ਫਸਲਾਂ ਦਾ ਕੱਲਾ ਕੱਲਾ ਰਿਕਾਰਡ ਰੱਖ ਸਕਦੇ ਆ ਤੇ ਸਾਲ ਦੇ ਐਂਡ ਦੇ ਉੱਪਰ ਤੁਹਾਨੂੰ ਪਤਾ ਲੱਗ ਜੂ ਕਿ ਤੁਹਾਨੂੰ ਆਪਦੇ ਖੇਤ ਦੇ ਵਿੱਚੋਂ ਕਿੰਨਾ ਪ੍ਰੋਫਿਟ ਹੋਇਆ। ਤਾਂ ਕਰਕੇ ਖੇਤੀ ਵਿਕਾਸ ਐਪ ਨੂੰ ਡਾਊਨਲੋਡ ਕਰਨਾ ਨਾ ਭੁੱਲਿਓ। ਲਿੰਕ ਤੁਹਾਨੂੰ ਪਿੰਨਡ ਕਮੈਂਟ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਤੇ ਹੁਣ ਵਾਪਸ ਆਉਣੇ ਆ ਆਪਾਂ ਆਪਣੀ ਵੀਡੀਓ। ਸੋ ਆਪਣੀ ਕਹਾਣੀ ਸ਼ੁਰੂ ਹੁੰਦੀ ਆ ਅੱਜ ਤੋਂ ਤਕਰੀਬਨ 223 ਸਾਲ ਪਹਿਲਾਂ, ਜਦੋਂ 1802 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਹੀਰਾ ਮੰਡੀ ਤੋਂ 12 ਸਾਲਾਂ ਦੀ ਇੱਕ ਮੁਸਲਿਮ ਨਚਾਰ ਮੋਰਨ ਨਾਂ ਦੀ ਔਰਤ ਦੇ ਨਾਲ ਵਿਆਹ ਕਰਵਾ ਲਿਆ ਸੀ। ਪੀਪਲ ਟਰੀ ਦੇ ਇਸ ਆਰਟੀਕਲ ਦੇ ਮੁਤਾਬਿਕ ਇਹ ਜੋ ਵਿਆਹ ਹੋਇਆ ਸੀ ਬਹੁਤ ਹੀ ਧੂਮ-ਧਾਮ ਦੇ ਨਾਲ ਹੋਇਆ ਸੀ। ਜਲੂਸ ਲਾਹੌਰ ਦੇ ਸ਼ਾਲੀਮਾਰ ਬਾਗ ਤੋਂ ਸ਼ੁਰੂ ਹੋਏ ਸੀਗੇ। ਸ਼ਮਦ ਜੂ ਕਸ਼ਮੀਰੀ, ਜੋ ਕਿ ਇੱਕ ਅਮੀਰ ਵਪਾਰੀ ਸੀ, ਉਹਨਾਂ ਨੇ ਮੋਰਾਨ ਦੇ ਪਿਤਾ ਬਣਨ ਦੇ ਫਰਜ਼ ਨਿਭਾਏ ਸੀ ਇਸ ਵਿਆਹ ਦੇ ਵਿੱਚ। ਤੇ ਇਸੇ ਹੀ ਬਿਜ਼ਨਸਮੈਨ ਦੀ ਹਵੇਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਹੋਇਆ ਸੀ ਮੋਰਾ ਨਾਂ ਦੀ ਇਸ ਔਰਤ ਦੇ ਨਾਲ, ਜਿਹਦੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਇਸ ਔਰਤ ਨੂੰ ਲੈ ਕੇ ਲਾਹੌਰ ਚਲੇ ਜਾਂਦੇ ਆ। ਮਹਾਰਾਜਾ ਰਣਜੀਤ ਸਿੰਘ ਦੇ ਨਿੱਜੀ ਡੇਅਰੀ ਲੇਖਕ ਸੋਹਣ ਲਾਲ ਸੂਰੀ ਨੇ ਆਪਦੀ ਕਿਤਾਬ ਉਮਾਦਤ ਉਤ ਤਵਾਰੀਖ ਦੇ ਵਿੱਚ ਜ਼ਿਕਰ ਕੀਤਾ ਕਿ ਜਿਹੜੀ ਮੋਰਾਨ ਸੀ ਇੱਕ ਯੋਗ ਪ੍ਰਸ਼ਾਸਕ ਸੀ ਤੇ ਇਹ ਆਪਦੀ ਹਵੇਲੀ ਦੇ ਵਿੱਚ ਦਰਬਾਰ ਲਾ ਕੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਸੁਣਦੀ ਸੀ। ਪਰ ਇਸ ਵਿਆਹ ਦੇ ਨਾਲ ਜਿਹੜੀ ਸਿੱਖ ਸੰਗਤ ਸੀ ਉਹਨਾਂ ਦੇ ਵਿੱਚ ਕਾਫੀ ਰੋਸ ਸੀ ਤੇ ਅਕਾਲ ਤਖਤ ਤੋਂ ਜਿਹੜੀ ਸਜ਼ਾ ਸੁਣਾਈ ਗਈ ਸੀਗੀ ਮਹਾਰਾਜਾ ਰਣਜੀਤ ਸਿੰਘ ਨੂੰ, ਉਹਦੇ ਪਿੱਛੇ ਵੀ ਇਹੀ ਵਿਆਹ ਸੀਗਾ। ਪਰ ਇਸ ਵਿਆਹ ਦੇ ਕਾਰਨ ਸਿੱਖ ਸੰਗਤ ਕਿਉਂ ਗੁੱਸੇ ਸੀ ਮਹਾਰਾਜਾ ਰਣਜੀਤ ਸਿੰਘ ਤੋਂ? ਤਾਂ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਇਹ ਵਿਆਹ ਕਰਾਇਆ ਸੀ ਇਹ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਇੱਕ ਪਾਪ ਸੀਗਾ, ਜਿਹਦੇ ਕਾਰਨ ਸਿੱਖ ਸੰਗਤ ਚਾਹੁੰਦੀ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਅਕਾਲ ਤਖਤ ਇਸ ਮਾਮਲੇ ਦੇ ਵਿੱਚ ਕੜੀ ਤੋਂ ਕੜੀ ਸਜ਼ਾ ਸੁਣਾਵੇ। ਫਿਰ ਜਥੇਦਾਰ ਅਕਾਲੀ ਫੂਲਾ ਸਿੰਘ ਨੂੰ ਜਦੋਂ ਹੀ ਇਸ ਗੱਲ ਦੇ ਬਾਰੇ ਪਤਾ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਆ ਰਹੇ ਆ, ਤਾਂ ਉਹ ਪਹਿਲਾਂ ਹੀ ਉਹਨਾਂ ਤੋਂ ਦਰਸ਼ਨੀ ਡਿਉਢੀ ਦੇ ਉੱਪਰ ਪਹੁੰਚ ਕੇ ਉਹਨਾਂ ਨੂੰ ਰੋਕ ਲੈਂਦੇ ਆ ਤੇ ਇਹ ਗੱਲ ਕਹਿੰਦੇ ਆ ਕਿ ਜਿਹੜੇ ਬੰਦੇ ਨੇ ਸਿੱਖ ਰਹਿਤ ਮਰਿਆਦਾ ਨੂੰ ਤੋੜਿਆ ਹੋਵੇ, ਉਸ ਬੰਦੇ ਨੂੰ ਅਜਿਹੇ ਪਵਿੱਤਰ ਥਾਂ ਤੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਜਿਹਦੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਇੱਕ ਕਦਮ ਪਿੱਛੇ ਪੁੱਟ ਕੇ ਹੱਥ ਜੋੜ ਕੇ ਖੜ ਜਾਂਦੇ ਆ ਕਿ ਹਾਂ, ਉਹਨਾਂ ਤੋਂ ਗਲਤੀ ਹੋਈ ਆ ਤੇ ਇਸ ਗਲਤੀ ਦੇ ਲਈ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਂ ਸਿੱਖ ਸੰਗਤ ਉਹਨਾਂ ਨੂੰ ਜਿਹੜੀ ਵੀ ਸਜ਼ਾ ਸੁਣਾਊਗੀ, ਉਹ ਆਪਦੀ ਸਜ਼ਾ ਭੁਗਤਣ ਦੇ ਲਈ ਤਿਆਰ ਆ। ਅਕਾਲੀ ਫੂਲਾ ਸਿੰਘ ਨੇ ਸਿੱਖ ਸੰਗਤ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਸਜ਼ਾ ਸੁਣਾਈ ਕਿ ਅਕਾਲ ਤਖਤ ਦੇ ਸਾਹਮਣੇ ਲੱਗੇ ਇੱਕ ਇਮਲੀ ਦੇ ਦਰਖਤ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਬੰਨ੍ਹ ਕੇ ਉਹਨਾਂ ਦੇ 21 ਕੋੜੇ ਮਾਰੇ ਜਾਣ। ਇਹ ਜਿਹੜੇ 21 ਕੋੜੇ ਆ, ਕਿਸੇ ਜਗ੍ਹਾ ਦੇ ਉੱਪਰ ਇਹਨਾਂ ਨੂੰ 50 ਜਾਂ 100 ਵੀ ਕਿਹਾ ਗਿਆ, ਤਾਂ ਕਰਕੇ ਆਪਾਂ ਨੂੰ ਇਹ ਜਿਹੜੇ ਕਿੰਨੇ ਕੋੜੇ ਮਾਰੇ ਗਏ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ, ਇਹਦੀ ਹਜੇ ਤੱਕ ਸਪਸ਼ਟ ਜਾਣਕਾਰੀ ਨਹੀਂ ਗੀ। ਪਰ ਜਿਹੜੀ ਬੁੱਕ ਤੋਂ ਆਪਾਂ ਇਹ ਸਾਰੀ ਤੁਹਾਨੂੰ ਕਹਾਣੀ ਸੁਣਾ ਰਹੇ ਹਾਂ, ਉਹਦੇ ਵਿੱਚ 21 ਕੋੜੇ ਲਿਖੇ ਗਏ ਸੀਗੇ, ਤਾਂ ਕਰਕੇ ਆਪਾਂ 21 ਕੋੜਿਆਂ ਦੇ ਉੱਪਰ ਸਟਿਕ ਰਹਿੰਦੇ ਹਾਂ। ਜਥੇਦਾਰ ਸਾਹਿਬ ਦੇ ਇਸ ਫੈਸਲੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਸਿਰ ਝੁਕਾ ਕੇ ਇਮਲੀ ਦੇ ਦਰਖਤ ਦੇ ਕੋਲ ਆਪਦੇ ਹੱਥ ਪਿੱਛੇ ਕਰਕੇ ਖੜੇ ਹੋ ਗਏ, ਜਿਹਦੇ ਤੋਂ ਬਾਅਦ ਇੱਕ ਤਾਕਤਵਰ ਨੌਜਵਾਨ ਨੇ ਉਹਨਾਂ ਨੂੰ ਪਹਿਲਾਂ ਇਮਲੀ ਦੇ ਦਰਖਤ ਦੇ ਨਾਲ ਬੰਨ੍ਹਿਆ ਤੇ ਫਿਰ ਜਦੋਂ ਹੀ ਜਥੇਦਾਰ ਅਕਾਲੀ ਫੂਲਾ ਸਿੰਘ ਤੋਂ ਹਦਾਇਤ ਮਿਲਦੀ ਆ ਤਾਂ ਉਹਨਾਂ ਦੇ ਕੋੜੇ ਮਾਰਨੇ ਸ਼ੁਰੂ ਕਰ ਦਿੰਦੇ ਆ। ਇਸ ਤਰੀਕੇ ਦੇ ਨਾਲ ਜਦੋਂ ਮਹਾਰਾਜਾ ਰਣਜੀਤ ਸਿੰਘ, ਜਿਹੜਾ ਕਿ ਉਸ ਸਮੇਂ ਇੰਨੀ ਪਾਵਰ ਦੇ ਵਿੱਚ ਸੀ ਕਿ ਉਹਦੇ ਸਾਹਮਣੇ ਕਿਸੇ ਵੀ ਹੋਰ ਫੌਜ ਦੇ ਖੰਘਣ ਤੱਕ ਦੀ ਹਿੰਮਤ ਨਹੀਂ ਸੀਗੀ, ਉਹਨੂੰ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਸਜ਼ਾ ਸੁਣਾਤੀ ਸੀ ਤੇ ਦਰਖਤ ਦੇ ਨਾਲ ਬੰਨ੍ਹ ਕੇ ਉਸ ਬੰਦੇ ਨੂੰ ਸਜ਼ਾ ਦਿੱਤੀ ਗਈ ਸੀਗੀ। ਇਹ ਕਿਸੇ ਸਮੇਂ ਅਕਾਲ ਤਖਤ ਦੀ ਇੰਨੀ ਉੱਚੀ ਪਦਵੀ ਹੁੰਦੀ ਸੀ, ਪਰ ਪਿਛਲੇ ਕੁਝ ਸਮੇਂ ਦੇ ਵਿੱਚ ਆਪਾਂ ਦੇਖਿਆ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਵੀ ਉਹ ਪੁਤਲੇ ਬਣਾ ਕੇ ਫੂਕੇ ਗਏ ਨੇ। ਕਿਸੇ ਸਮੇਂ ਜਥੇਦਾਰ ਸਾਹਿਬ ਦਾ ਇੰਨਾ ਰੁਤਬਾ ਹੁੰਦਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਵੀ ਨਹੀਂ ਬੋਲ ਸਕਦਾ ਸੀ, ਤੇ ਅੱਜ ਹਰ ਇੱਕ ਨਿੱਕੇ ਤੋਂ ਨਿੱਕਾ ਬੰਦਾ ਵੀ ਜਥੇਦਾਰ ਦੇ ਉੱਪਰ ਸਵਾਲ ਚੱਕ ਦਿੰਦਾ। ਇਹ ਤਾਂ ਸੀ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਆਪਾਂ ਤੁਹਾਨੂੰ ਐਕਸਪਲੇਨ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਦੇ ਉੱਪਰ ਕਿਉਂ ਤਲਬ ਕੀਤਾ ਗਿਆ ਸੀ ਤੇ ਫਿਰ ਉਹਨਾਂ ਨੂੰ ਕੀ ਸਜ਼ਾ ਦਿੱਤੀ ਗਈ ਸੀ। ਤੇ ਆਹ ਵੀਡੀਓ ਤੇ ਕਲਿੱਕ ਕਰਕੇ ਦੇਖਿਓ ਕਿ ਜਿਹੜੇ 328 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿਸੇ ਸਮੇਂ ਗਾਇਬ ਕਰ ਦਿੱਤੇ ਗਏ ਸੀ ਅੱਜ ਤੋਂ 5-6 ਸਾਲ ਪਹਿਲਾਂ, ਉਹਨਾਂ ਦੀ ਅੱਜ ਤੱਕ ਕਿਉਂ ਕੋਈ ਖਬਰ ਨਹੀਂ ਬਾਹਰ ਆ ਸਕੀ, ਕੀ ਕਾਰਨ ਸੀ ਉਹਨਾਂ ਦੇ ਗਾਇਬ ਹੋਣ ਦਾ ਤੇ ਕਿਹੜੇ ਬੰਦੇ ਇਸ ਕਾਰਨ ਦੇ ਵਿੱਚ ਦੋਸ਼ੀ ਆ। ਤੇ ਆਪਾਂ ਤੁਹਾਡੇ ਨਾਲ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।